ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਦਿਨ ਹੈਗਾ ਜੀ ਇੱਥੇ ਸ਼ਨੀਵਾਰ ਦਾ, ਤਰੀਕ ਹੈਗੀ ਹੈ 10 ਅਗਸਤ ਤੇ ਇੱਥੇ ਟਾਈਮ ਹੈਗਾ ਜੀ ਸ਼ਾਮ ਦਾ, ਸ਼ਾਮ ਦਾ ਟਾਈਮ ਹੋਇਆ ਹੋਇਆ ਜੀ। ਹਾਂਜੀ, ਮੈਂ ਧਾਰਾਂ ਵਗੈਰਾ ਚੋ ਕੇ ਆ ਗਈ ਸੀਗੀ ਤੇ ਉਸ ਤੋਂ ਬਾਅਦ ਆਪਣਾ ਆਟਾ ਪਿਹਾ ਕੇ ਲਿਆਂਦਾ ਹੋਇਆ ਸੀਗਾ ਤੇ ਢੋਲੀ ਨੂੰ ਮੈਂ ਧੁੱਪਾਂ ਲਵਾ ਕੇ ਰੱਖਿਆ ਹੋਇਆ ਸੀ। ਫਿਰ ਮੈਂ ਆਟਾ ਪਾਉਣ ਲੱਗ ਗਈ ਸੀਗੀ ਇਹ ਢੋਲੀ ਦੇ ਵਿੱਚ, ਕਿਉਂਕਿ ਜੀ 2 ਦਿਨ ਹੋ ਗਏ ਸੀਗੇ ਲਿਆਂਦੇ ਰੱਖੇ ਨੂੰ, ਲਿਆ ਕੇ ਰੱਖੇ ਨੂੰ ਆਟਾ। ਤੇ ਫਿਰ ਆਪਾਂ ਜਦੇ ਜਦੇ ਨਹੀਂ ਪਾਉਂਦੇ ਹੁੰਦੇ, ਮਾੜਾ ਜਿਹਾ ਜਦੋਂ ਠੰਡਾ ਹੋ ਜਾਂਦਾ ਨਾ ਫਿਰ ਉਦੋਂ ਪਾਉਂਦੇ ਹੁੰਦੇ ਆ ਇਹਦੇ ਢੋਲੀ ਦੇ ਵਿੱਚ। ਤੇ ਇੱਥੇ ਮੈਂ ਆਟਾ ਪਾਉਣ ਲੱਗੀ ਹੋਈ ਸੀਗੀ। ਆਟਾ ਜੀ ਇਹ ਥੈਲਾ ਜ਼ਿਆਦਾ ਭਰਿਆ ਹੋਇਆ ਸੀਗਾ, ਮੇਰੇ ਤੋਂ ਚੱਕ ਨਹੀਂ ਹੋ ਰਿਹਾ ਸੀਗਾ। ਆਟਾ ਜੀ ਮੈਂ ਥੋੜ੍ਹਾ ਥੋੜ੍ਹਾ ਕਰਕੇ ਢੋਲੀ ਦੇ ਵਿੱਚ ਪਾ ਰਹੀ ਸੀਗੀ, ਕਿਉਂਕਿ ਜੀ ਇਕੱਠਾ ਥੈਲਾ ਨਹੀਂ ਚੱਕ ਹੁੰਦਾ ਸੀਗਾ, ਭਾਰੀ ਸੀਗਾ। ਫਿਰ ਬਾਕੀ ਮੈਂ ਉੱਦਾਂ ਹੀ ਚੱਕ ਕੇ ਪਾ ਦਾਂਗੀ। ਤੇ ਵੀਡੀਓ ਜੀ ਕੋਈ ਬਣਾਉਣ ਨੂੰ ਜੀਅ ਨਹੀਂ ਕਰਦਾ ਹੈਗਾ, ਸਾਰੀ ਦਿਹਾੜੀ ਇੱਦਾਂ ਹੀ ਲੰਘ ਜਾਂਦੀ ਹੈ। ਬਸ ਸ਼ਾਮ ਨੂੰ ਇੱਕ ਵਾਰ ਜਾ ਕੇ ਬਣਾਉਂਦੀ ਹੁੰਦੀ ਹਾਂ ਛੋਟੀ ਜਿਹੀ। ਅੱਜ ਛੋਟੀ ਜਿਹੀ ਕਲਿੱਪ ਬਣਾਈ ਹੈ, ਇਹ ਵੀ ਛੋਟਾ ਹੀ ਵੀਡੀਓ ਆ, ਕਿਉਂਕਿ ਜੀ ਜਦੋਂ ਨਾ ਘਰੇ ਕੋਈ ਬਿਮਾਰ ਹੋਵੇ ਫਿਰ ਜੀਅ ਨਹੀਂ ਕਰਦਾ ਕੋਈ ਵੀ ਕੰਮ ਨੂੰ। ਆਪਣੀ ਹੈਗੀ ਹੈ ਜੀ ਬੀਬੀ ਬਿਮਾਰ ਹੈ ਨਾ, ਤੇ ਉਹਨੂੰ ਦਵਾਈ ਦਵਾਈ ਜਾਂਦੇ ਹਾਂ, ਪਰ ਦਵਾਈ ਕੋਈ ਅਸਰ ਨਹੀਂ ਹੋ ਰਿਹਾ। ਮਤਲਬ ਉਹਦੀਆਂ ਇੰਨੀਆਂ ਸਾਰੀਆਂ ਰਿਪੋਰਟਾਂ ਹੋ ਗਈਆਂ, ਰਿਪੋਰਟਾਂ ਦੇ ਵਿੱਚ ਕੁਛ ਵੀ ਨਹੀਂ ਆ ਰਿਹਾ ਹੈਗਾ ਵੀ ਕੋਈ ਉਹਨੂੰ ਬਿਮਾਰੀ ਹੈਗੀ ਆ। ਬਸ ਉਹਦੇ ਦਰਦ ਨਹੀਂ ਹਟਦਾ ਹੈਗਾ, ਅਫਰੇਮਾ ਜਿਹਾ ਰਹਿੰਦਾ ਹੈ, ਪਤਾ ਨਹੀਂ ਕੀ ਹੋਇਆ ਹੋਇਆ, ਕਿਸੇ ਵੀ ਰਿਪੋਰਟ 'ਚ ਨਹੀਂ ਆ ਰਿਹਾ ਹੈਗਾ। ਬਹੁਤ ਮਤਲਬ ਬੜੀਆਂ ਬੜੀਆਂ ਸਕੈਨਾਂ ਵੀ ਹੋ ਗਈਆਂ ਉਹਦੀਆਂ ਤਾਂ। ਕੱਲ੍ਹ ਲੁਧਿਆਣੇ ਵੀ ਜਾ ਆਏ ਅਤੇ ਉੱਥੋਂ ਵੀ ਨਹੀਂ ਰਿਪੋਰਟ 'ਚ ਆ ਰਿਹਾ ਹੈਗਾ। ਤੇ ਉਹ ਬਿਮਾਰ ਆ ਬਸ ਇੱਦਾਂ ਹੀ, ਉਹਦੇ ਕਰਕੇ ਹੈ ਨਾ ਘਰ ਦੇ ਵਿੱਚ ਹੈ ਨਾ ਜੀਅ ਜਿਹਾ ਨਹੀਂ ਕਰ ਰਿਹਾ ਕੋਈ ਵੀ ਵੀਡੀਓ ਬਣਾਉਣ ਨੂੰ, ਧਿਆਨ ਉਹਦੇ ਵਿੱਚ ਜਾਈ ਜਾ ਰਿਹਾ। ਕਿਉਂਕਿ ਬਸ ਜਦੋਂ ਘਰ ਦੇ ਵਿੱਚ ਹੈ ਨਾ ਕਹਿੰਦੇ ਆ ਕੋਈ ਬਿਮਾਰ ਹੋਵੇ ਨਾ, ਕਿਸੇ ਕੰਮ ਦੇ ਵਿੱਚ ਜੀਅ ਨਹੀਂ ਲੱਗਦਾ ਹੈਗਾ। ਉਹਨੂੰ ਦੇਖ ਦੇਖ ਕੇ ਐ ਹੋਈ ਜਾਂਦਾ ਵੀ ਕਾਹਤੇ ਨਹੀਂ ਆਰਾਮ ਆ ਰਿਹਾ ਇਹਨੂੰ। ਤੇ ਚਲੋ ਹੈ ਨਾ ਕੋਈ ਬਿਮਾਰੀ ਉਹ ਸਾਹਮਣੇ ਆ ਜਾਵੇ ਫਿਰ ਹੈ ਨਾ ਬਿਮਾਰੀ ਦਾ ਇਲਾਜ ਵੀ ਹੋ ਜਾਂਦਾ। ਤੇ ਸਕੈਨਾਂ ਦੇ ਵਿੱਚ ਕੁਛ ਨਹੀਂ ਆ ਰਿਹਾ ਹੈਗਾ, ਬਸ ਦਵਾਈ ਦਵਾ ਲੈਂਦੇ ਆ, ਟੀਕਾ ਲਵਾ ਲੈਂਦੇ ਆ, ਫਿਰ ਸੌਂ ਜਾਂਦੀ ਆ ਥੋੜ੍ਹਾ ਚਿਰ, ਫਿਰ ਥੋੜ੍ਹਾ ਚਿਰ ਬਾਅਦ ਫਿਰ ਉਹੀ ਹਾਲ ਆ। ਤੇ ਰੋਟੀ ਵਗੈਰਾ ਵੀ ਨਹੀਂ ਖਾ ਹੁੰਦੀ ਹੈਗੀ, ਜਦੋਂ ਕੁਛ ਖਾ ਲੈਂਦੀ ਆ ਉਦੋਂ ਫਿਰ ਦੁਖਣ ਲੱਗ ਜਾਂਦਾ ਅੰਦਰੋਂ। ਤੇ ਸਮਝ ਨਹੀਂ ਆ ਰਹੀ ਵੀ ਉਹਨੂੰ ਕੀ ਹੋ ਰਿਹਾ ਹੈ ਨਾ। ਬਸ ਇੱਦਾਂ ਹੀ ਸਾਰੀਆਂ ਦਿਹਾੜੀਆਂ ਲੰਘੀ ਜਾਂਦੀਆਂ ਨੇ ਤੇ ਆਪਣਾ ਮੇਲਾ ਵੀ ਨੇੜੇ ਆਉਂਦਾ ਜਾਂਦਾ ਹੈ, ਕੰਮ ਨਹੀਂ ਕੋਈ ਹੋਇਆ ਹੈਗਾ। ਦੇਖੋ ਹੁਣ ਹੌਲੀ ਹੌਲੀ ਕੰਮ ਵੀ ਨੇੜੇ ਲੈ ਕੇ ਜਾਣਾ ਹੈ ਨਾ, ਸਾਰਾ ਸਾਫ਼ ਸਫਾਈਆ ਕਰਨ ਵਾਲਾ ਪਿਆ ਆਪਣਾ, ਝਾੜ ਝੜੀ ਆ ਤੇ ਉਹ ਵੀ ਕਰਨੇ ਨੇ। ਥੋੜ੍ਹੇ ਦਿਨ ਰਹਿ ਗਏ ਬਸ ਜੀ ਮੇਲੇ ਦੇ ਵਿੱਚ, ਉਹ ਵੀ ਤਿਆਰੀਆਂ ਕਰਨੀਆਂ ਨੇ। ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਟਾ ਆਪਾਂ ਨੇ ਪਾ ਦਿੱਤਾ। ਹੁਣ ਆਪਾਂ ਚੱਲੇ ਆ ਥੈਲਾ ਝਾੜ ਆਈਏ ਪੱਠਿਆਂ ਤੇ।
ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਆਟਾ ਹੈ, ਥੱਲੇ ਝਾੜ ਕੇ ਆਉਂਦੇ ਹਾਂ, ਨਾਲੇ ਰਹਿੰਦਾ ਮੇਰਾ ਪਸ਼ੂਆਂ ਨੂੰ ਪਾਣੀ ਪਿਲਾਉਣ ਤੋਂ, ਪਸ਼ੂਆਂ ਨੂੰ ਪਾਣੀ ਪਿਲਾ ਕੇ ਆਉਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਆ ਕੇ ਦਾਲ ਸਬਜ਼ੀ ਦੀ ਤਿਆਰੀ ਕਰਾਂਗੇ। ਅਸੀਂ ਤਾਂ ਜੀ ਪਿਆਜ਼ ਹੀ ਬਣਾਉਣੇ ਨੇ, ਪਿਆਜ਼ਾਂ ਦੀ ਤਰੀ ਜਿਹੀ ਬਣਾਵਾਂਗੇ, ਬਹੁਤ ਸਵਾਦ ਲੱਗਦੀ ਹੈ। ਅਤੇ ਉਹਨੂੰ ਤੜਕਾ ਲਾਉਣਾ ਆ ਕੇ ਲਾਵਾਂਗੇ, ਪਹਿਲਾਂ ਆਪਾਂ ਪਾਣੀ ਪਿਲਾ ਆਈਏ। ਨਾਲੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਹਰ ਜਿਹੜਾ ਆਪਾਂ ਨੇ ਜਿੱਥੇ ਮੂੰਗੀ ਬੀਜੀ ਹੋਈ ਸੀ ਉਹ ਵੀ ਸਮਾਰਤਾ, ਸਹਿਜਪ੍ਰੀਤ ਦਾ ਪਾਪਾ ਲੱਗਿਆ ਹੋਇਆ ਸਮਾਰਨ, ਕਿਉਂਕਿ ਜੀ ਅੱਜ ਮੌਸਮ ਬਹੁਤ ਵਧੀਆ ਸੀਗਾ, ਸਵੇਰੇ ਮੀਂਹ ਜਿਹਾ ਪੈ ਗਿਆ ਸੀਗਾ, ਹੁਣ ਤਾਂ ਚਲੋ ਹਵਾ ਖੜ੍ਹ ਗਈ ਹੈ ਨਾ, ਵੱਟ ਜਿਹਾ ਪਿਆ ਹੋਇਆ। ਅੱਜ ਸਵੇਰੇ ਕੁਛ ਸਮਾਰਤਾ ਸੀਗਾ ਉਹਨੇ ਅਤੇ ਕੁਛ ਹੁਣ ਲੱਗਿਆ ਹੋਇਆ ਸੀਗਾ ਸਮਾਰਨ। ਤੁਹਾਨੂੰ ਦਿਖਾ ਕੇ ਲੈ ਕੇ ਆਉਂਦੀ ਹਾਂ ਮੈਂ, ਬਣੇ ਰਹੋ ਬਲੌਗ ਨਾਲ। ਦੇਖੋ ਚੂਚੇ ਕਿੰਨਾ ਵਧੀਆ ਪਾਣੀ ਪੀ ਰਹੇ ਨੇ, ਛੋਟੇ ਛੋਟੇ ਸੋਹਣੇ ਲੱਗਦੇ। ਛੇ ਰਹਿ ਗਏ, ਇੱਕ ਹੋਰ ਇਹਦੇ ਵਿੱਚੋਂ ਮੁਰਗੀ ਨੇ ਪੈਰਾਂ ਥੱਲੇ ਦੇ ਕੇ ਮਾਰਤਾ। ਸੱਤ ਸੀਗੇ, ਹੁਣ ਛੇ ਨੇ ਆਪਣੇ ਕੋਲ। ਦੇਖੋ ਪਾਣੀ ਪੀ ਰਹੇ ਜੋ ਛੋਟੇ ਛੋਟੇ ਚੂਚੇ ਨੇ, ਕਿੰਨੇ ਪਿਆਰੇ ਲੱਗਦੇ ਨੇ। ਜਿੱਥੇ ਮੁਰਗੀ ਠੁੰਗ ਮਾਰਦੀ ਉੱਥੇ ਜਾ ਜਾ ਕੇ ਖਾਂਦੇ ਨੇ। ਆਹ ਦੇਖੋ ਪਾਣੀ ਪੀ। ਚਲੋ ਦਾਣਾ ਚੁਗ ਲੈਣ, ਇਹ ਕੋਲ ਬੈਠ ਕੇ ਚੋਗਾ ਚੁਗਾ ਹੁੰਦਾ ਇਹਨਾਂ ਤੋਂ, ਨਹੀਂ ਤਾਂ ਕਾਂ ਦਾ ਡਰ ਹੋ ਰਹਿੰਦਾ ਵੀ ਕਾਂ ਨਾ ਲੈ ਜਾਵੇ ਚੱਕ ਕੇ, ਤਾਂ ਕਰਕੇ ਕੋਲ ਬੈਠਣਾ ਪੈਂਦਾ ਨਾ। ਇੱਕ ਬੱਕਰੀਆਂ ਦੇਖੋ, ਆਹ ਦੇਖੋ ਕਿੱਥੇ ਖੜੀਆਂ ਨੇ, ਚੁੰਨੂ ਮੁੰਨੂ। ਥੱਲੇ ਆ ਜਾਓ। ਇਹ ਕਾਂ ਵੀ ਆ ਕੇ ਦੇਖ ਲਾ, ਕਾਂ ਨੂੰ ਪਤਾ ਲੱਗ ਗਿਆ। ਚੱਲ ਥੱਲੇ, ਥੱਲੇ ਚੱਲ। ਉਹ ਮੈਂ ਪਾਣੀ ਨਹੀਂ ਪੀ ਰਹੀ ਸੀਗੀ, ਉਹਦੇ ਪਾਣੀ ਪਾਉਣਾ ਪੈ ਗਿਆ, ਤਾਂ ਹੁਣ ਪਾਣੀ ਪਾਇਆ। ਧੂਣੀ ਕਰਤੀ, ਗੋਹਾ ਮੈਂ ਚੱਕਤਾ ਬਸ ਸੁੰਬਰ ਕੇ। ਹਾਂ, ਹੁਣ ਕਰੇ ਨੇ ਇਹਨਾਂ ਨੇ ਫੋਸ। ਬਾਹਰ ਦਿਖਾ ਕੇ ਲੈ ਕੇ ਆਉਂਦੀ ਤੁਹਾਨੂੰ। ਦੇਖੋ ਜੀ, ਸ਼ਾਮ ਹੋ ਗਈ ਹੁਣ, ਸੂਰਜ ਢਲ ਚੁੱਕਿਆ। ਤੇ ਆਹ ਦੇਖੋ, ਆਹ ਸਾਫ਼ ਕਰਿਆ ਤੇ ਪਾਪੇ ਨੇ ਇੰਨੀ ਸਾਰੀ ਕਿਆਰੀ ਅੱਜ ਸਵੇਰ ਦਾ ਲੱਗਾ ਹੋਇਆ, ਕੁਛ ਹੁਣ ਝੱਟ ਲਾ ਕੇ ਗਿਆ। ਤੇ ਮੇਰੇ ਤੋਂ ਤਾਂ ਨਾਲ ਲੱਗ ਨਹੀਂ ਹੋਇਆ, ਨਹੀਂ ਇਕੱਲੇ ਨੇ ਕਰੀ ਜਾਣਾ ਵਿਚਾਰੇ, ਕਿਉਂਕਿ ਮੇਰਾ ਤਾਂ ਹੋਰ ਹੀ ਨਹੀਂ ਕੰਮ ਨਿਬੜਦੇ ਹੈਗੇ। ਇੱਕ ਧਿਆਨ ਬੀਬੀ 'ਚ ਜਾਈ ਜਾਂਦਾ, ਬੀਬੀ ਬਿਮਾਰ ਕਰਕੇ ਉੱਧਰ ਹਾਲੇ ਕਿਸੇ ਕੰਮ ਨੂੰ ਜੀ ਨਹੀਂ ਕਰਦਾ ਹੈਗਾ ਘਰ ਆਉਣ ਨੂੰ ਐਕਸਟਰਾ, ਕਿਉਂਕਿ ਜਦੋਂ ਘਰੇ ਇੱਕ ਬਿਮਾਰ ਹੋਵੇ ਨਾ, ਬਸ ਮਨ ਜੇ ਹੋਰ ਲੋਟ ਹੋਇਆ ਰਹਿੰਦਾ।
ਮੈਂ ਟੈਂਕੀ ਭਰ ਗਈ, ਮੈਂ ਟੈਂਕੀ ਬੰਦ ਕਰਕੇ ਆਉਂਦੀ ਹਾਂ। ਹਲਦੀ ਦੇਖੋ ਕੀ ਸੋਹਣੀ ਹੋ ਗਈ ਆਪਣੀ, ਬਹੁਤ ਸੋਹਣੀ ਹੋ ਗਈ ਹਲਦੀ। ਤੇ ਆਹ ਕਿਆਰੀ ਵੀ ਵਧੀਆ ਸਾਫ਼ ਹੋ ਗਈ, ਬੂਈ ਵਗੈਰਾ ਆਹ ਹੋ ਗਈ ਸੀਗੀ ਇੱਥੇ, ਕੀ ਕਹਿੰਦੇ ਹੁੰਦੇ ਨੇ, ਗਧੇ ਵੇਲ ਜੀ, ਸਾਫ਼ ਹੋ ਕੇ ਐਨ ਹੋ ਗਈ। ਹੁਣ ਦੇਖਦੇ ਆ ਇੱਥੇ ਕੀ ਬੀਜਦੇ ਆ। ਮੂੰਗੀ ਵਾਲੀ ਜਗ੍ਹਾ ਇਹ ਸਾਰੀ ਉਹ ਖਾਲੀ ਕਰਤੀ ਆਪਾਂ ਨੇ ਪੱਟ ਕੇ ਐਨ। ਹਲਦੀ ਆਹ ਵੱਟ ਤੇ ਤਾਂ ਸਾਰੀ ਨਿਕਲੇ, ਉਹ ਤੇ ਅਸੀਂ ਨਿੰਗੀ ਗਏ ਜਦੋਂ ਮਤਲਬ ਭਿੰਡੀਆਂ ਤੋੜਨ ਜਾਂਦੇ ਸੀ ਜਾਂ ਮੂੰਗੀ ਹੈ ਨਾ ਦੇ ਕੋਲ, ਤੇ ਉਹ ਵੱਟ ਤੇ ਮਿੱਧ ਹੋ ਗਈ। ਪਰ ਹੁਣ ਜਦ ਅਸੀਂ ਪੱਟ ਕੇ ਦੇਖੀ ਨਾ, ਹਲਦੀ ਉਹਦੇ ਵਿੱਚੇ ਪਈ ਹੈ, ਨਿਕਲੂਗੀ ਹਲੇ, ਪੁਗਰੂਗੀ। ਤੇ ਦੇਖੋ ਆਹ ਕਿੱਥੇ ਫਿਰ ਰਹੀ ਹੈ ਹੁਣ, ਮਗਰੇ ਆ ਗਈ। ਇਹ ਅਸੀਂ ਖੋਲ੍ਹੀ ਸੀਗੀ, ਫਿਰ ਉੱਥੇ ਚੂਚਿਆਂ ਨੂੰ ਤੰਗ ਕਰਦੀ ਸੀਗੀ, ਬਾਹਰ ਕੱਢਤੀ ਵੀ ਚੱਲ ਇੱਥੇ ਬਾਹਰ ਫਿਰ ਲੂਗੀ। ਚਲੋ ਜੀ, ਆਪਾਂ ਹਨਾ ਬਲੌਗ the and ਵੀ ਇੱਥੇ ਹੀ ਕਰਦੇ ਹਾਂ ਅੱਜ, ਛੋਟੇ ਜਿਹੇ ਬਲੌਗ ਦਾ। ਤੇ ਵੀਡੀਓ ਨਹੀਂ ਕੁਛ ਖਾਸ ਬਣਾਈ ਹੈਗੀ ਅੱਜ ਮੈਂ। ਤੁਹਾਨੂੰ ਦੱਸਿਆ ਨਾ ਜਿਵੇਂ ਕਿ ਬੀਬੀ ਬਿਮਾਰ ਕਰਕੇ, ਮਤਲਬ ਮੇਰੀ ਕਰਕੇ ਜੀ ਨਹੀਂ ਕਰਦਾ ਹੈਗਾ ਕਿਸੇ ਵੀ ਕੰਮ ਨੂੰ। ਸਗੋਂ ਹੁਣ ਮੇਲਾ ਵੀ ਆਉਂਦਾ ਜਾਂਦਾ ਨੇੜੇ ਤੇ ਆਪਣੇ ਕੰਮ ਵੀ ਸਾਰੇ ਰਹਿੰਦੇ ਨੇ। ਤੇ ਬਸ ਦੇਖੋ, ਹੌਲੀ ਹੌਲੀ ਕਰਦੇ ਹਾਂ ਕੰਮ ਵੀ, ਸਾਫ਼ ਸਫਾਈਆਂ ਸ਼ੁਰੂ ਕਰਦੇ ਹਾਂ, ਨਹੀਂ ਤਾਂ ਫਿਰ ਨੇੜੇ ਜਾ ਕੇ ਔਖਾ ਹੋ ਜਾਂਦਾ ਇਕੱਠੇ ਕੰਮ। ਤੇ ਚਲੋ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ, ਖੁਸ਼।